Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ ਕਰੀਬ ਦੋ ਸਾਲ ਦਾ ਸਮਾਂ ਹੋਣ ਵਾਲਾ ਹੈ। ਜੇਕਰ ਗੱਲ ਕਰੀਏ ਕ੍ਰੈਸ਼ਰ ਇੰਡਸਟਰੀ ਦੀ, ਤਾਂ ਕ੍ਰੈਸ਼ਰ ਇੰਡਸਟਰੀ ਇਸ ਸਮੇਂ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੀ ਹੈ। ਪੰਜਾਬ ਸਰਕਾਰ ਵੱਲੋਂ ਦੋ ਸਾਲ ਬੀਤ ਜਾਣ ਦੇ ਬਾਅਦ ਵੀ ਕੋਈ ਮਾਈਨਿੰਗ ਪਾਲਿਸੀ ਨਾ ਬਣਾਉਣ ਕਰਕੇ ਕ੍ਰੈਸ਼ਰ ਇੰਡਸਟਰੀ ਇਸ ਟਾਈਮ ਬਿਲਕੁਲ ਖਤਮ ਹੋਣ ਦੇ ਕਗਾਰ ਤੇ ਹੈ। ਤੁਸੀਂ ਮੇਰੇ ਪਿੱਛੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿਹੜੀ ਕ੍ਰੈਸ਼ਰ ਇੰਡਸਟਰੀ ਜਿਹੜੇ ਪਲਾਂਟ ਲੱਗੇ ਹੋਏ ਹਨ, ਬਿਲਕੁਲ ਬੰਦ ਪਏ ਹੋਏ ਹਨ। ਇਹਨਾਂ ਦੇ ਕਨਵੇਅਰ ਬੈਲਟਾਂ ਅਤੇ ਹੋਰ ਸਾਰੀ ਮਸ਼ੀਨਰੀ ਜੋ ਕਿਸਮ ਦੀ ਕੰਡਮ ਹੋਣ ਤੇ ਕਗਾਰ ਤੇ ਖੜੀ ਹੈ। ਇਸ ਵਿਸ਼ੇ ਤੇ ਸਾਡੇ ਨਾਲ ਹੋਰ ਵਾਧੂ ਗੱਲਬਾਤ ਕਰਨ ਲਈ ਸਾਡੇ ਨਾਲ ਇਸ ਸਮੇਂ ਭੋਆ ਦੇ ਸਾਬਕਾ ਵਿਧਾਇਕ ਜੋਗਿੰਦਰਪਾਲ ਮੌਜੂਦ ਹਨ, ਜਿਨ੍ਹਾਂ ਦੇ ਉੱਪਰ ਲਗਭਗ ਕੁਝ ਦਿਨ ਪਹਿਲਾਂ ਹੀ ਅਵੈਧ ਮਾਈਨਿੰਗ ਦਾ ਪਰਚਾ ਵੀ ਦਰਜ ਹੋਇਆ ਸੀ। ਹੁਣ ਜ਼ਮਾਨਤ ਤੋਂ ਬਾਹਰ ਆਏ ਨੇ ਅਤੇ ਪੰਜਾਬ ਸਰਕਾਰ ਵੱਲੋਂ ਮਾਈਨਿੰਗ ਪਾਲਿਸੀ ਨਾ ਬਣਾਏ ਜਾਣ ਦਾ ਲਗਾਤਾਰ ਵਿਰੋਧ ਵੀ ਕਰ ਰਹੇ ਹਨ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਣਾ ਜੋ ਕ੍ਰੈਸ਼ਰ ਇੰਡਸਟਰੀ ਇਸ ਸਮੇਂ ਮੰਦੇ ਦੇ ਕਗਾਰ ਤੇ ਹੈ, ਇਹਦੀ ਮੇਨ ਵਜ੍ਹਾ ਕੀ ਹੈ? ਤੁਹਾਡਾ ਸਵਾਗਤ ਹੈ ਜੀ ਡੇਲੀ ਪੋਸਟ ਚੈਨਲ ਤੇ। ਸਰ, ਇਸ ਸਮੇਂ ਜਿਹੜੀ ਕ੍ਰੈਸ਼ਰ ਇੰਡਸਟਰੀ ਬਿਲਕੁਲ ਮੰਦੇ ਦੇ ਕਗਾਰ ਤੇ, ਇਹਦੀ ਮੇਨ ਵਜ੍ਹਾ ਕੀ ਹੈ?
ਦੇਖੋ, ਜਦੋਂ ਵੀ ਕੋਈ ਇੰਡਸਟਰੀ ਲਗਾਉਂਦਾ ਹੈ ਜਿਹਦਾ ਘੱਟੋ ਘੱਟ ਦੋ ਸੌ ਢਾਈ ਸੌ ਕਿਲੋਵਾਟ ਦਾ ਲੋਡ ਹੁੰਦਾ, ਉਹਨੂੰ ਆਪਾਂ ਕੋਈ ਇੱਕ ਛੋਟੀ ਇੰਡਸਟਰੀ ਨਹੀਂ ਕਹਿੰਦੇ। ਜਿਹਦਾ ਘੱਟੋ ਘੱਟ ਵੀਹ ਵੀਹ ਪੱਚੀ ਪੱਚੀ ਕਰੋੜ ਰੁਪਈਆ ਯੂਨਿਟ ਲਾਉਣ ਦੇ ਉੱਤੇ ਲੱਗਦਾ, ਉਸ ਵੇਲੇ ਉਸ ਮਾਲਕ ਦੀ ਮਨ ਦੇ ਵਿੱਚ ਸ਼ਰਧਾ ਹੁੰਦੀ ਹੈ ਵੀ ਮੈਂ ਇੱਕ ਇੰਡਸਟਰੀ ਲਾਈ ਹੈ। ਅੱਜ ਬੜੇ ਅਫਸੋਸ ਨਾਲ ਗੱਲ ਕਹਿਣੀ ਪੈ ਰਹੀ ਹੈ, ਜਦੋਂ ਇੰਡਸਟਰੀ ਦੇ ਉੱਤੇ ਉਹਨਾਂ ਨੂੰ ਲਾਂਛ ਲਾਇਆ ਜਾਏ ਵੀ ਇਹ ਇੱਕ ਚੋਰੀ ਦਾ ਅੱਡਾ ਹੈ। ਔਰ ਮੈਂ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਖਾਸ ਕਰਕੇ ਭਗਵੰਤ ਮਾਨ ਤੇ ਇਹਨਾਂ ਦੇ ਮੰਤਰੀ, ਇਹਨੂੰ ਮੈਂ ਪੁੱਛਣਾ ਚਾਹੁੰਦਾ, ਅੱਜ ਦੋ ਸਾਲ ਦੇ ਲਾਗੇ ਤੁਹਾਡੀ ਸਰਕਾਰ ਬਣੀ ਦੀ ਹੋ ਗਈ ਹੈ, ਅੱਜ ਤੱਕ ਤੁਹਾਡੇ ਕੋਲ ਕੋਈ ਪਾਲਿਸੀ ਨਹੀਂ ਬਣੀ, ਲੇਕਿਨ ਵੀਹ ਮਹੀਨੇ ਦੇ ਵਿੱਚ ਤੁਸੀਂ ਇਹ ਕੰਮ ਜ਼ਰੂਰ ਠੀਕ ਕੀਤਾ ਕਿ ਤਿੰਨ ਮੰਤਰੀ ਜ਼ਰੂਰ ਬਦਲ ਦਿੱਤੇ ਆ। ਪਹਿਲਾ ਮੰਤਰੀ ਹਰਜੋਤ ਬੈਂਸ ਬਦਲਿਆ, ਫਿਰ ਤੁਸੀਂ ਨਈਅਰ ਬਦਲਿਆ, ਫਿਰ ਤੁਸੀਂ ਹੁਣ ਜੋੜਾ ਮਾਜਰਾ ਆ ਗਿਆ। ਤੇ ਮੇਰੀ ਜੋੜਾ ਮਾਜਰਾ ਅੱਗੇ ਵੀ ਬੇਨਤੀ ਹੈ, ਤੁਹਾਡੇ ਸਾਹਮਣੇ ਕ੍ਰੈਸ਼ਰ ਖੜੇ ਆ, ਕਿਸੇ ਦੇ ਕਨਵੇਅਰ ਥੱਲੇ ਇੱਕ ਦਾਣਾ ਵੀ ਜੀਰਾ ਤੇ ਨਹੀਂ ਹੈਗਾ। ਇਹ ਇੱਧਰ ਸਾਹਮਣੇ ਕ੍ਰੈਸ਼ਰ ਲੱਗਾ, ਮੈਨੂੰ ਪਤਾ ਕੀ ਨਾਂ ਇਹਦਾ। ਇਹ ਵੀ ਕ੍ਰੈਸ਼ਰ ਤੁਹਾਡਾ ਜਿਹੜਾ ਕੈਮਰਾ ਹੈ ਦੱਸ ਸਕਦਾ ਵੀ ਕਿੰਨੇ ਚਿਰ ਤੋਂ ਬੰਦ ਹੈ। ਤੇ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਇੱਕ ਸਟੋਨ ਕ੍ਰੈਸ਼ਰ ਦੇ ਉੱਤੇ ਘੱਟੋ ਘੱਟ ਜਦੋਂ ਰੈਗੂਲਰ ਕ੍ਰੈਸ਼ਰ ਚੱਲਦਾ ਦਸ ਘੰਟੇ ਤੇ ਦਸ ਲੱਖ ਰੁਪਏ ਬਿਜਲੀ ਦਾ ਬਿੱਲ ਆਉਂਦਾ ਹੈ। ਫਿਰ ਉਹ ਜਦੋਂ ਬਜਰੀ ਰੇਤਾ ਬਣਾ ਕੇ ਵੇਚਦੇ ਆ, ਉਹਦੀ ਜੀ ਐਸ ਟੀ ਮਹੀਨੇ ਦੀ ਘੱਟੋ ਘੱਟ ਚਾਲੀ ਲੱਖ ਰੁਪਏ ਆਉਂਦੀ ਹੈ। ਫਿਰ ਸਾਲ ਕ੍ਰੈਸ਼ਰ ਚੱਲਦਾ ਤਾਂ ਉਹਦਾ ਇਨਕਮ ਟੈਕਸ ਭਰਦਿਆਂ ਦੀ ਚਾਲੀ ਲੱਖ ਰੁਪਈਆ ਮੇਰੇ ਖਿਆਲ ਹੈ ਇਨਕਮ ਟੈਕਸ ਵੀ ਚਲੇ ਜਾਂਦਾ ਹੈ।
ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਇਹ ਮਾਲਕ ਤੁਹਾਨੂੰ ਬਿਜਲੀ ਦਾ ਬਿੱਲ ਵੀ ਦੇ ਰਿਹਾ, ਮਾਲਕ ਤੁਹਾਨੂੰ ਜੀ ਐਸ ਟੀ ਵੀ ਦੇ ਰਿਹਾ, ਮਾਲਕ ਤੁਹਾਨੂੰ ਇਨਕਮ ਟੈਕਸ ਵੀ ਦੇ ਰਿਹਾ, ਤੇ ਯਾਰ ਇਹ ਮਾਈਨਿੰਗ ਕਿਉਂ ਨਹੀਂ ਦੇ ਸਕਦਾ? ਮਾਈਨਿੰਗ ਵੀ ਦੇ ਸਕਦਾ, ਲੇਕਿਨ ਸਰਕਾਰਾਂ ਦੇ ਵਿੱਚ ਚੋਰ ਕੁੱਤੀ ਰਲੇ ਦੇ ਆ। ਜਿਹੜੇ ਮਗਰਮੱਛ ਵੱਡੇ ਆ, ਜਿਨ੍ਹਾਂ ਦਾ ਸਿਸਟਮ ਮੰਤਰੀਆਂ ਨਾਲ ਸੰਤਰੀਆਂ ਨਾਲ ਬਣ ਜਾਂਦਾ, ਉਹਨਾਂ ਦੇ ਕ੍ਰੈਸ਼ਰ ਅੱਜ ਵੀ ਚੱਲ ਰਹੇ ਆ। ਜਿਨ੍ਹਾਂ ਦਾ ਕੋਈ ਨੈਟਵਰਕ ਨਹੀਂ ਬਣਦਾ, ਮਾੜੇ ਆ ਵਿਚਾਰੇ, ਉਹਨਾਂ ਦੇ ਕ੍ਰੈਸ਼ਰ ਜਿਹੜੇ ਬੰਦ ਪਿਆ, ਤੁਹਾਡੇ ਸਾਹਮਣੇ ਬੰਦ ਪਿਆ। ਮੇਰੇ ਉੱਤੇ ਤਿੰਨ ਚਾਰ ਦਿਨ ਪਹਿਲੇ ਲਾਂਛਨ ਲਾਇਆ ਨਾ ਵੀ ਮਾਈਨਿੰਗ ਮਾਫੀਆ। ਮੈਂ ਯਾਰ ਮਾਈਨਿੰਗ ਮਾਫੀਆ, ਜੇ ਮੈਂ ਮਾਈਨਿੰਗ ਮਾਫੀਆ ਹੁੰਦਾ ਤੇ ਮੈਂ ਪਠਾਨਕੋਟ ਦੇ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ, ਖਾਕੀ ਵਰਦੀ ਵਾਲਿਆਂ ਨੂੰ ਪੁੱਛਣਾ ਚਾਹੁੰਦਾ, ਤੇ ਜਿਹੜੇ ਦੂਜੇ ਪ੍ਰਸ਼ਾਸਨ ਵਾਲੇ ਆ ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ। ਦੋ ਲੱਖ VOTING ਦਾ ਮੈਂ ਨੁਮਾਇੰਦਾ ਰਿਹਾ, ਅਗਰ ਮੈਂ ਠੀਕ ਨਹੀਂ ਹੁੰਦਾ ਤੇ ਮੈਨੂੰ ਵੋਟਾਂ ਪਾਉਂਦੇ ਲੋਕੀ? ਹੁਣ ਸਾਰਾ ਪੰਜਾਬ ਹਾਰ ਗਿਆ, ਕੈਪਟਨ ਅਮਰਿੰਦਰ ਸਿੰਘ ਹਾਰ ਗਿਆ, ਮਨਪ੍ਰੀਤ ਬਾਦਲ ਹਾਰ ਗਿਆ, ਵੱਡੇ ਵੱਡੇ ਮੰਤਰੀ ਸਾਰੇ ਹਾਰ ਗਏ, ਤੇ ਜੋਗਿੰਦਰਪਾਲ ਤੇ ਹਾਰਿਆ ਨਹੀਂ। ਯਾਰ ਜੇ ਇਹ ਡਾਕੂ ਹੁੰਦਾ, ਡਕੈਤ ਹੁੰਦਾ, ਤੇ ਮੈਨੂੰ ਵੋਟ ਤੇ ਬਰਾਬਰ ਬਰਾਬਰ ਪਿਓ, ਮੇਰੇ ਨਾਲ ਧੱਕਾ ਕੀਤਾ, ਪੰਜਾਹ ਹਜ਼ਾਰ ਉਹਨੂੰ ਪਏ, ਪੰਜਾਹ ਹਜ਼ਾਰ ਮੈਨੂੰ ਪਏ, ਤੇ ਦੋ ਤਿੰਨ ਸੌ ਦਾ ਘਪਲਾ ਕਰਕੇ ਤੇ ਮੈਨੂੰ ਰੁਆਤਾ। ਮੇਰੇ ਕਹਿਣ ਦਾ ਮੀਨਿੰਗ ਇਹ ਹੈ ਵੀ ਇਹਨਾਂ ਦੀ ਸਰਕਾਰ ਆਪਣੇ ਬਿਆਨ ਆਪ ਹੀ ਦੇਣੇ ਸ਼ੁਰੂ ਹੋ ਗਏ ਆ। ਮੈਂ ਇਹਨਾਂ ਦਾ ਅੱਜ ਬਿਆਨ ਪੜ੍ਹਿਆ, ਗੁਰਕੀਰਤ ਮੇਰੇ ਛੋਟੇ ਭਰਾ ਜਿਹੜੇ ਆਈਏਐਸ ਸੈਕਟਰੀ ਮਾਈਨਿੰਗ ਨੇ, ਉਹਨਾਂ ਅੱਜ ਪੰਜਾਬੀ ਅਖਬਾਰ ਦੇ ਵਿੱਚ ਖਬਰ ਲੱਗੀ ਹੋਈ ਸੀ, ਜਿੱਥੇ ਬੜੇ ਬੜੇ ਦਾਅਵੇ ਅਰਵਿੰਦ ਕੇਜਰੀਵਾਲ ਜਿਹੜਾ ਕਹਿੰਦਾ ਸੀ ਵੀ ਅਸੀਂ ਮਹੀਨੇ ਦਾ ਵੀਹ ਸਾਲ ਦਾ ਵੀਹ ਹਜ਼ਾਰ ਕਰੋੜ ਰੁਪਇਆ ਮਾਈਨਿੰਗ ਦਾ ਇਕੱਠਾ ਕਰਨਾ ਹੈ। ਅੱਜ ਉਹਨਾਂ ਦਾ ਆਈਏਐਸ ਸੈਕਟਰੀ ਗੁਰਕੀਰਤ ਨੇ ਬਿਆਨ ਦਿੱਤਾ ਕਿ ਦੋ ਸਾਲਾਂ ਦੇ ਵਿੱਚ ਓਨਲੀ ਫਾਰ ਪੈਂਤੀ ਕਰੋੜ ਰੁਪਇਆ ਜਿਹੜਾ ਸਾਡੇ ਕੋਲ ਜਮ੍ਹਾਂ ਹੋਇਆ, ਤੇ ਜਿਹੜਾ ਉਹ ਪੈਂਤੀ ਕਰੋੜ ਆ ਉਹ ਵੀ ਇਲੀਗਲ ਤਰੀਕੇ ਨਾਲ ਇਕੱਠਾ ਕੀਤਾ। ਜਿੱਦਾਂ ਹਿਮਾਚਲ ਦੀਆਂ ਗੱਡੀਆਂ ਆ ਗਈਆਂ, ਜੰਮੂ ਐਂਡ ਕਸ਼ਮੀਰ ਦੀਆਂ ਗੱਡੀਆਂ ਆ ਗਈਆਂ, ਉਹਨਾਂ ਕੋਲ ਛੇ ਸੌ ਛੇ ਸੌ ਰੁਪਈਆ ਰਿਆਲਟੀ ਲਈ, ਜਦ ਕਿ ਅਸੂਲਨ ਸੰਵਿਧਾਨ ਦੇ ਮੁਤਾਬਕ ਨਹੀਂ ਲੈ ਸਕਦੇ। ਜੇ ਉਹਨਾਂ ਕੋਲ ਐਂਟਰੀ ਟੈਕਸ ਲਿਆ ਬਣਦਾ ਹੀ ਨਹੀਂ ਤੇ ਕਿਸ ਤਰ੍ਹਾਂ ਲੈ ਲਿਆ? ਫਿਰ ਸੇਬ ਸ਼੍ਰੀਨਗਰ ਤੋਂ ਚੱਲਦਾ, ਕੁੱਲੂ ਮਨਾਲੀ ਤੋਂ ਚੱਲਦਾ, ਉਹਨਾਂ ਦੇ ਵੀ ਫਿਰ ਐਂਟਰੀ ਟੈਕਸ ਲੈਣਾ ਚਾਹੀਦਾ। ਇਹ ਸਾਰੇ ਰਲੇ ਹੋਏ ਨੇ। ਮੈਂ ਸਰਕਾਰ ਅੱਗੇ ਬੇਨਤੀ ਕਰਨਾ ਚਾਹੁੰਦਾ, ਕ੍ਰੈਸ਼ਰ ਵਾਲਿਆਂ ਨੇ ਕੋਈ ਚੋਰੀ ਅੱਡਾ ਨਹੀਂ ਖੋਲ੍ਹੇ ਦਾ, ਕ੍ਰੈਸ਼ਰ ਨੇ ਇੱਕ ਇੰਡਸਟਰੀ ਲਾਈ ਦੀ ਹੈ, ਸੌ ਬੰਦੇ ਦੀ ਇੰਪਲਾਈ ਵੀ ਦਿੰਦੇ ਆ, ਤੇ ਤੁਸੀਂ ਬੇੜਾ ਗਰਕ ਕਰ ਰਹੇ ਹੋ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਜਿੱਥੇ ਅੱਜ ਮੈਂ ਖੜ੍ਹਾ, ਇਹ ਰਾਵੀ ਦੇ ਸੈਂਟਰ ਵਾਲੀ ਬੈਲਟ ਦੇ ਵਿੱਚ ਮੈਂ ਖੜ੍ਹਾ, ਇੱਥੇ ਜਿੰਨੀ ਵੀ ਜ਼ਮੀਨ ਹੈ ਸਾਰੀ ਸਟੋਨ ਕ੍ਰੈਸ਼ਰ ਵਾਲੇ ਨੇ ਮੁੱਲ ਖਰੀਦੀ ਹੋਈ ਹੈ। ਤੇ ਮੈਂ ਉਹਨਾਂ ਨੂੰ ਕਹਿੰਦਾ ਵੀ ਜੇ ਤੁਹਾਡੇ ਕੋਲ ਨਹੀਂ ਚੱਲਦਾ ਤੇ ਤੁਸੀਂ ਹਿਮਾਚਲ ਪੈਟਰਨ ਦੇ ਉੱਤੇ ਰਿਆਲਟੀ ਲੈਣੀ ਸ਼ੁਰੂ ਕਰੋ, ਜੇ ਐਂਡ ਕੇ ਪੈਟਰਨ ਦੇ ਉੱਤੇ ਤੁਸੀਂ ਰਿਆਲਟੀ ਲੈਣੀ ਸ਼ੁਰੂ ਕਰੋ, ਆਪਣੇ ਆਪ ਤੁਹਾਨੂੰ ਪੈਸੇ ਆਉਣੇ ਸ਼ੁਰੂ ਹੋ ਜਾਣਗੇ। ਜਿਸ ਤਰ੍ਹਾਂ ਬਿਜਲੀ ਦਾ ਬਿੱਲ ਆਨਲਾਈਨ ਪੈਸੇ ਜਾ ਰਹੇ ਆ, ਇਸੇ ਤਰ੍ਹਾਂ ਤੁਹਾਡੇ ਖਜ਼ਾਨੇ 'ਚ ਪੈਸੇ ਇਕੱਠੇ ਹੋ ਜਾਣਗੇ। ਪਰ ਜੇ ਤੁਹਾਡੀ ਇਮਾਨਦਾਰ ਸਰਕਾਰ ਹੈ, ਪਰ ਮੈਨੂੰ ਇਹ ਲੱਗਾ ਵੀ ਤੁਹਾਡੀ ਕੋਈ ਇਮਾਨਦਾਰ ਸਰਕਾਰ ਨਹੀਂ, ਇਹ ਡਾਕੂਆਂ ਦਾ ਟੋਲਾ ਤੇ ਝੂਠ ਲੋਕਾਂ ਨੂੰ ਬੋਲ ਕੇ ਤੇ ਵੋਟਾਂ ਜਿਹੜੀ ਬਟੋਰ ਲਈ ਗਈਆਂ। ਅੱਜ ਤਰਾਹੀਮਾਮ ਤਰਾਹੀਮਾਮ ਕਰ ਰਹੇ ਆ। ਮੈਂ ਤੁਹਾਡੇ ਚੈਨਲ ਰਾਹੀਂ ਇਹ ਵੀ ਕਹਿਣਾ ਚਾਹੁੰਦਾ, ਤੁਸੀਂ ਜ਼ਿਆਦਾ ਉਜਾਗਰ ਕਰੋ। ਲਾ ਇਹ ਕਹਿੰਦਾ ਕਿ ਜਿੱਥੇ ਵੀ ਖੱਡਾਂ ਚੱਲਦੀਆਂ, ਜਿੱਥੇ ਵੀ ਦਰਿਆ ਚੱਲਦਾ, ਉਸ ਦਰਿਆ ਦੇ ਵਿੱਚ ਅਗਰ ਮਾਈਨਿੰਗ ਹੁੰਦੀ ਹੈ, ਪੰਜ ਕਿਲੋਮੀਟਰ ਦੂਜਾ ਬੰਨਾ ਤੇ ਪੰਜ ਕਿਲੋਮੀਟਰ ਦੂਜਾ ਬੰਨਾ, ਜਿੰਨੇ ਵੀ ਲੋਕੀ ਰਿਹਾਇਸ਼ 'ਚ ਰਹਿੰਦੇ ਆ, ਉਹਨਾਂ ਲੋਕਾਂ ਨੂੰ ਨਾ ਮਾਈਨਿੰਗ ਲੱਗਣੀ ਚਾਹੀਦੀ ਹੈ। ਤੇ ਕ੍ਰੈਸ਼ਰ ਵਾਲੇ ਅੱਗੇ ਮੇਰੀ ਬੇਨਤੀ ਹੈ ਵੀ ਜਦੋਂ ਵੀ ਕ੍ਰੈਸ਼ਰ ਚੱਲਣ, ਮੇਰੀ ਟਰਮ 'ਚ ਸਤਾਰਾਂ ਤੋਂ ਬਾਈ ਤੱਕ ਚਲੇ, ਅਸੀਂ ਬਿਲਕੁਲ ਲੋਕਾਂ ਕੋਲੋਂ ਕੋਈ ਪੈਸਾ ਨਹੀਂ ਲੈਣ ਦਿੰਦੇ ਰਹੇ। ਉਹ ਜਿਹੜੇ ਪੰਜ ਕਿਲੋਮੀਟਰ ਵਾਲੇ ਆ, ਉਹਨਾਂ ਨੂੰ ਫ੍ਰੀ ਆਫ ਕਾਸਟ ਰੇਤਾ ਬਜਰੀ ਮਿਲਦਾ ਸੀ। ਤੇ ਅੱਜ ਤੇ ਬਹੁਤ ਬੁਰਾ ਹਾਲ ਹੈ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕਹਿੰਦੇ ਰੋਡ ਬਣਾਵਾਂਗੇ, ਪੁਲ ਬਣਾਵਾਂਗੇ, ਕਾਲਜ ਬਣਾਵਾਂਗੇ, ਹਸਪੀਟਲ ਬਣਾਵਾਂਗੇ, ਬਣਾਓਗੇ ਕਾਹਦੇ ਨਾਲ? ਅੱਜ ਤੇ ਮਿੱਟੀ ਵੀ ਨਹੀਂ ਮਿਲਣ ਦੇ ਤੁਹਾਡੇ ਰਾਜ ਦੇ ਵਿੱਚ। ਰੇਤਾ ਤੇ ਬਜਰੀ ਸਟੋਨ ਕ੍ਰੈਸ਼ਰ ਚੱਲਣਗੇ ਤਾਂ ਏ ਤੋਂ ਜ਼ੈਡ ਤੱਕ ਜਿਹੜੀ ਡਿਵੈਲਪਮੈਂਟ ਹੋਣੀ ਹੈ, ਜਿਹਦੇ ਨਾਲ ਇੱਟ ਵੀ ਵਿਕੇਗੀ, ਸੀਮੈਂਟ ਵੀ ਵਿਕੇਗਾ, ਸਰੀਆ ਵੀ ਵਿਕੇਗਾ, ਰਾਜ ਮਿਸਤਰੀ ਵੀ ਖੁਸ਼ਹਾਲ ਹੋਣਗੇ, ਲੇਬਰ ਨੂੰ ਵੀ ਪੈਸੇ ਮਿਲਣੇ ਸ਼ੁਰੂ ਹੋ ਜਾਣਗੇ। ਮੇਰੀ ਇਹਨਾਂ ਅੱਗੇ ਬੇਨਤੀ ਹੈ ਵੀ ਇਹ ਵੀ ਝੂਠ ਝੜਕੀਆਂ ਵਾਲਾ ਕੰਮ ਨਾ ਕਰੋ, ਇਹ ਕੰਮ ਚਲਾਓ। ਜੋਗਿੰਦਰਪਾਲ ਤੋਂ ਹੁਣ ਖੜ ਗਿਆ। ਜੋਗਿੰਦਰਪਾਲ ਦਾ ਜਿਹੜਾ ਤਿੰਨ ਸਾਲ ਦਾ ਅਰਸਾ, ਹੁਣ ਮੈਂ ਤੁਹਾਨੂੰ ਸਾਹ ਨਹੀਂ ਲੈਣ ਦੇਣਾ। ਖਾਕੀ ਵਰਦੀ ਵਾਲੇ ਆਪਣੇ ਆਪ ਦਾ ਸਾਂਭ ਕਰ ਲੈਣ ਕਿ ਹੁਣ ਮੈਂ ਧੱਕਾ ਨਹੀਂ ਜੀ ਹੋਣ ਦੇਣਾ। ਜੇ ਗਰੀਬ ਦਾ ਕ੍ਰੈਸ਼ਰ ਬੰਦ ਹੈ, ਅਮੀਰ ਦਾ ਚੱਲ ਰਿਹਾ ਤੇ ਅਮੀਰ ਦਾ ਵੀ ਚੱਲੇ ਤੇ ਗਰੀਬ ਦਾ ਵੀ ਚੱਲੇ। ਮੈਂ ਇੰਡਸਟਰੀ ਦੇ ਹੱਕ 'ਚ ਹਾਂ, ਮੈਂ ਟਰਾਲਿਆਂ ਦੇ ਹੱਕ 'ਚ ਹਾਂ। ਚਾਲੀ ਚਾਲੀ ਪੰਜਾਹ ਪੰਜਾਹ ਲੱਖ ਦਾ ਟਰਾਲਾ ਆਉਂਦਾ, ਜਿਹਦਾ ਐਡਵਾਂਸ ਰੋਡ ਟੈਕਸ ਕੱਟਿਆ ਜਾਂਦਾ, ਤੇ ਰੋਡ 'ਤੇ ਉਹ ਗੱਡੀਆਂ ਨਹੀਂ ਚੱਲਣੀਆਂ, ਹੋਰ ਕੀ ਚੱਲਣਾ ਬਈ? ਇਹ ਮੈਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ।
ਇਹ ਸਨ ਸਾਡੇ ਨਾਲ ਭੋਆ ਦੇ ਸਾਬਕਾ ਵਿਧਾਇਕ ਜੋਗਿੰਦਰਪਾਲ, ਜਿਨ੍ਹਾਂ ਨੇ ਦੱਸਿਆ ਕਿ ਇਹ ਸਾਰੀ ਸਮੱਸਿਆ ਇਸ ਕਰਕੇ ਆ ਰਹੀ ਹੈ ਕਿ ਸਰਕਾਰ ਨੇ ਅਜੇ ਤੱਕ ਕੋਈ ਵੀ ਮਾਈਨਿੰਗ ਪਾਲਿਸੀ ਨਹੀਂ ਬਣਾਈ, ਜਿਸ ਕਰਕੇ ਕ੍ਰੈਸ਼ਰ ਇੰਡਸਟਰੀ ਪ੍ਰਭਾਵਿਤ ਹੋ ਰਹੀ ਹੈ। ਰੇਤਾ ਬਜਰੀ ਦੇ ਰੇਟ ਅਸਮਾਨ ਨੂੰ ਛੂਹਣ ਲੱਗ ਪਏ ਨੇ। ਆਮ ਬੰਦੇ ਦਾ ਘਰ ਬਣਾਉਣ ਦਾ ਸੁਪਨਾ ਵੀ ਬੜਾ ਔਖਾ ਹੁੰਦਾ ਜਾ ਰਿਹਾ ਹੈ। Gurdev Singh Johal, Daily Post Punjab Haryana Himachal.